Petrol pump ਤੋਂ 350 ਰੁਪਏ ਦਾ ਪੈਟਰੋਲ ਪਵਾਇਆ, ਜਦੋਂ ਟੈਂਕੀ ਖੋਲ੍ਹ ਕੇ ਦੇਖੀ ਗਈ ਤਾਂ ਵਿੱਚੋਂ ਕੇਵਲ 50 ਰੁਪਏ ਦਾ ਹੀ ਪੈਟਰੋਲ ਨਿਕਲਿਆ। ਇਹ ਦੋਸ਼ petrol pump ਦੇ ਮਾਲਕਾਂ ਉੱਤੇ ਲੱਗ ਗਿਆ ਹੈ। ਮਾਮਲਾ ਮੁਕਤਸਰ ਸਾਹਿਬ ਦਾ ਹੈ, ਜਿੱਥੇ ਪੈਟਰੋਲ ਪਵਾਉਣ ਤੋਂ ਬਾਅਦ ਇੱਕ ਗਾਹਕ ਨੇ petrol pump ਦੇ ਉੱਤੇ, ਯਾਨੀ ਕਿ ਉਹਨਾਂ ਦੇ ਮਾਲਕਾਂ ਉੱਤੇ, ਉੱਥੋਂ ਦੇ ਮੁਲਾਜ਼ਮਾਂ ਦੇ ਉੱਤੇ ਗੰਭੀਰ ਦੋਸ਼ ਲਗਾ ਦਿੱਤੇ ਨੇ ਕਿ ਮੈਂ ਪਹਿਲਾਂ 300 ਰੁਪਏ ਦਾ ਤੇਲ ਪਵਾਇਆ, ਯਾਨੀ ਕਿ 200 ਦਾ ਤੇਲ ਪਵਾਇਆ, ਪਰ ਉਸ ਦੇ ਵਿੱਚ ਤੇਲ ਓਨਾ ਨਹੀਂ ਪਾਇਆ ਗਿਆ ਤੇ ਬਾਅਦ ਵਿੱਚ 150 ਦਾ ਤੇਲ ਹੋਰ ਪਾ ਦਿੱਤਾ ਗਿਆ, ਤਾਂ ਲਗਭਗ 350 ਰੁਪਏ ਦਾ ਤੇਲ ਪਵਾਇਆ ਗਿਆ। ਪਰ ਜਦੋਂ ਸ਼ੱਕ ਹੋਇਆ ਤਾਂ ਗਾਹਕ ਦੇ ਮੁਤਾਬਿਕ ਉਸ ਨੇ ਮਕੈਨਿਕ ਬੁਲਾ ਕੇ petrol pump ਤੇ ਹੀ ਆਪਣੇ ਮੋਟਰਸਾਈਕਲ ਦੀ ਟੈਂਕੀ ਖੁਲਵਾ ਲਈ ਅਤੇ ਜਦੋਂ ਟੈਂਕੀ ਖੋਲ੍ਹ ਕੇ ਦੇਖੀ ਗਈ ਤਾਂ ਉਸ ਵਿੱਚੋਂ ਕਥਿਤ ਤੌਰ ਤੇ 50 ਕੁ ਰੁਪਏ ਦਾ ਹੀ ਤੇਲ ਨਿਕਲਿਆ। ਪਰ ਦੂਜੇ ਪਾਸੇ petrol pump ਮਾਲਕ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਸ ਨੇ ਇੱਥੇ ਸਾਫ਼ ਪੱਲਾ ਝਾੜ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਲਿਖ ਕੇ ਲਾਇਆ ਹੋਇਆ ਹੈ ਕਿ ਆਪਣੇ ਪੈਟਰੋਲ ਦੀ ਪਹਿਲਾਂ ਮਿਣਤੀ ਕਰ ਲਓ, ਟੈਂਕੀ 'ਚ ਪਏ ਪੈਟਰੋਲ ਦੀ ਕੋਈ ਜ਼ਿੰਮੇਵਾਰੀ ਨਹੀਂ, ਕਿੰਨਾ ਪਿਆ ਕਿੰਨਾ ਨਹੀਂ, ਜਿੰਨਾ ਮੀਟਰ ਤੇ ਆ ਰਿਹਾ ਹੈ ਓਨਾ ਹੀ ਪੈਟਰੋਲ ਸਾਡੇ ਵੱਲੋਂ ਪਾਇਆ ਜਾਂਦਾ ਹੈ। ਇਹ ਗੱਲ ਉਹਨਾਂ ਦੇ ਵੱਲੋਂ ਕਹਿ ਕੇ ਨਿਬੇੜ ਦਿੱਤੀ ਜਾਂਦੀ ਹੈ। ਪੂਰਾ ਮਾਮਲਾ ਦੱਸਦੇ ਹਾਂ ਮੁਕਤਸਰ ਸਾਹਿਬ ਦਾ ਹੈ, ਜਿੱਥੇ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਤੇ ਸਥਿਤ ਸ਼ਿਵ ਚੰਦ petrol pump ਤੇ ਇੱਕ ਗਾਹਕ ਦੇ ਵੱਲੋਂ ਆਪਣੇ ਮੋਟਰਸਾਈਕਲ 'ਚ ਕਥਿਤ ਤੌਰ ਤੇ 200 ਰੁਪਏ ਦਾ ਤੇਲ ਪਵਾਇਆ ਗਿਆ। ਕੁਝ ਦੂਰੀ ਤੇ ਜਾਂਦੇ ਹੀ ਮੋਟਰਸਾਈਕਲ ਰੁਕ ਗਿਆ, ਜਿਸ ਤੋਂ ਬਾਅਦ ਉਹ ਤੁਰੰਤ ਵਾਪਸ ਗਿਆ। ਗਾਹਕ ਨੇ ਕਰਮਚਾਰੀ ਨੂੰ ਸ਼ਿਕਾਇਤ ਕੀਤੀ ਕਿ ਟੈਂਕੀ ਵਿੱਚ ਤੇਲ ਪਿਆ ਹੀ ਨਹੀਂ। ਇਹ ਵੀ ਜਾਣਕਾਰੀ ਹੈ ਕਿ ਗੱਲ ਸੁਣਨ ਦੀ ਬਜਾਏ 150 ਰੁਪਏ ਦਾ ਹੋਰ ਪੈਟਰੋਲ ਪਾ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਮੋਟਰਸਾਈਕਲ ਦੀ ਟੈਂਕੀ ਖੋਲ੍ਹ ਕੇ ਚੈੱਕ ਕੀਤੀ ਗਈ ਤਾਂ ਸਿਰਫ ਲਗਭਗ 50 ਕੁ ਰੁਪਏ ਦਾ ਪੈਟਰੋਲ ਨਿਕਲਿਆ, ਯਾਨੀ ਕਿ ਤੇਲ ਨਿਕਲਿਆ। ਪੈਟਰੋਲ ਮੋਟਰਸਾਈਕਲ ਮਕੈਨਿਕ ਨੂੰ ਬੁਲਾ ਕੇ ਦੁਬਾਰਾ ਚੈੱਕ ਕਰਨ ਉਪਰੰਤ ਵੀ ਇਹੀ ਨਤੀਜਾ ਨਿਕਲਿਆ ਕਿ ਟੈਂਕੀ ਵਿੱਚ ਪੂਰਾ ਤੇਲ ਨਹੀਂ ਸੀ। petrol pump ਦੇ ਕਰਮਚਾਰੀ ਨੇ ਮੰਨਿਆ ਕਿ ਤੇਲ ਘੱਟ ਪਿਆ। ਹਾਲਾਂਕਿ ਮਾਲਕਾਂ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਸ ਵਿੱਚ petrol pump ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਲਿਖ ਕੇ ਸਾਫ਼ ਲਗਾਇਆ ਗਿਆ, ਜੋ ਮੀਟਰ ਤੇ ਅੰਕੜਾ ਆਉਂਦਾ ਓਨਾ ਹੀ ਪੈਟਰੋਲ ਸਾਡੇ ਵੱਲੋਂ ਪਾਇਆ ਜਾਂਦਾ ਹੈ। ਕੀ ਕੁਝ ਕਿਹਾ ਉਹ ਜ਼ਰੂਰ ਸੁਣਦੇ ਹਾਂ।
ਬਾਈ ਜੀ ਗਏ ਚਲੇ ਆ, ਉਸ ਤੋਂ ਬਾਅਦ ਆਏ ਆ, ਠੀਕ ਆ। ਕਹਿੰਦੇ ਮੇਰੇ ਛਾਲ ਨਹੀਂ ਵੱਜੀ ਜਾਂਦੀ ਵਹੀਕਲ ਦੇ ਵਿੱਚ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ 150 ਦਾ ਤੇਲ ਹੋਰ ਪਾ ਦੇ। ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ, ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ, ਠੀਕ ਹੈ। ਜਦੋਂ 200 ਦਾ ਪਾਇਆ, ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ। ਆਹ ਮੁੰਡਾ ਹੈਗਾ, ਕੈਮਰਾ ਕਰ ਲਓ ਅੰਦਰ ਖੜਾ, ਉਹ ਮੁੰਡਾ ਹੈਗਾ, ਠੀਕ ਆ। ਤੇ ਜਦੋਂ 150 ਦਾ ਤੇਲ ਪਾਇਆ, ਤੇਲ ਦਿਖਣ ਲੱਗ ਪਿਆ ਸੀਗਾ। ਬਾਈ ਕਿੱਥੇ ਆਓ?
ਨਹੀਂ ਦੱਸੋ, ਚਲੋ ਤੁਸੀਂ ਦੱਸੋ।
150 ਦਾ ਤੇਲ ਦਿਖਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ, ਠੀਕ ਆ। ਕੱਢ ਕੇ ਵੇਖਣ ਲੱਗੇ, ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋਂ ਕੱਢਿਆ, ਨਹੀਂ ਨਿਕਲਦਾ ਪਿਆ ਸੀਗਾ। ਹੁਣ ਟੈਂਕੀ ਤੇ ਆਪਾਂ ਕਹਿੰਦੇ ਤਾਂ ਦੂਰੀ ਵਾਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ।
ਨਹੀਂ, ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੰਪ?
ਇਹ ਮੇਰੇ ਹਿਸਾਬ ਨਾਲ ਪੁਲ ਦੇ ਉੱਤੋਂ ਉਹ ਪੁਲ ਤੇ ਗਿਆ ਸੀ ਵੀਰੇ।
ਗਿਆ ਹੀ ਨਹੀਂ ਕਿਧਰੇ ਬਾਈ, ਕਿੱਥੇ ਗਿਆ? ਇੱਕ ਮਿੰਟ ਜੀ, ਇੱਕ ਮਿੰਟ।
ਆਪ ਵੀਰੇ ਨੇ ਕਿਹਾ ਵੀਰੇ ਹੌਲੀ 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 ਵੀਰੇ ਹੌਲੀ ਨਾਲ, ਹਾਂ 2-4 ਮਿੰਟ, 2-4 ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ। ਨਹੀਂ, 2-4 ਮਿੰਟ। ਇੱਕ ਮੈਂ ਕੋਲੇ ਖੜਾ ਮੇਰੇ ਜਾ।
ਜਦੋਂ ਗਿਆ ਸੀ, ਕਿੰਨੇ ਮਿੰਟਾਂ ਚ ਆ ਗਿਆ ਸੀਗਾ?
ਬਸ 1-2 ਮਿੰਟ 'ਚ ਹੀ ਗਿਆ ਚਲਾ ਸੀਗਾ। ਮੇਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ, ਠੀਕ ਹੈ।
ਹਾਂ,
ਬਾਅਦ 'ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਬਈ ਰੌਲਾ ਪਿਆ ਹੋਇਆ ਹੈਗਾ, ਫਿਰ ਮੈਂ ਕੋਲੇ ਆਇਆ।
ਇੱਕ ਦੋ, ਮੇਰੀ ਗੱਲ ਸੁਣੋ, 1-2 ਮਿੰਟਾਂ ਦੇ ਵਿੱਚ ਆ ਗਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ, ਕਿੰਨੇ ਦਾ ਨਿਕਲਿਆ?
ਤੇਲ ਕੱਢੀ ਜਾਂਦੇ ਵੀਰੇ, ਤੇਲ ਨਿਕਲਦਾ ਨਹੀਂ ਪਿਆ, ਕੋਸ਼ਿਸ਼ ਕਰੀ ਜਾਂਦੇ ਅਸੀਂ।
ਨਹੀਂ, ਉਹ ਤਾਂ ਕਹਿੰਦਾ ਟੈਂਕੀ ਖੋਲਤੀ ਅਸੀਂ।
ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਂਦੇ ਹਾਂ, ਆਪ ਖੋਲੀ ਇੱਕ ਵਾਰੀ, ਆਪਾਂ ਮਿਸਤਰੀ ਤੋਂ ਖੁਲਾ ਲੈਂਦੇ ਹਾਂ ਦੁਬਾਰਾ, ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ
ਹਾਂ, ਹੁਣ ਕਿੰਨੇ ਦਾ ਤੇਲ ਨਿਕਲਿਆ? ਵੇਖ ਲੈਨੇ।
ਵੇਖ ਲੈਂਦੇ ਹਾਂ ਇੱਕ ਵਾਰੀ ਚੈੱਕ ਕਰਕੇ। ਹੁਣ ਅਸੀਂ ਤਾਂ
ਨਹੀਂ, ਤੇਲ ਘੱਟ ਨਿਕਲਿਆ ਮੰਨਦੇ ਹੋ?
ਹਾਂ, ਤੇਲ ਤਾਂ ਘੱਟ ਨਿਕਲਿਆ।
ਤੇਲ ਘੱਟ ਨਿਕਲਿਆ ਨਾ?
ਹਾਂਜੀ।
ਪਾਇਆ ਕਿੰਨੇ ਦਾ ਸੀਗਾ?
ਪਾਇਆ ਮੁੰਡੇ ਨੇ ਪਹਿਲਾਂ 200 ਦਾ ਪਾਇਆ ਹੈਗਾ, ਫਿਰ 150 ਦਾ ਪਾਇਆ ਹੈਗਾ।
ਫਿਰ 150, ਯਾਨੀ ਕਿ 350 ਦਾ ਹੋ ਗਿਆ।
ਹਾਂਜੀ।
350 ਦਾ ਤੇਲ ਤਾਂ ਨਹੀਂ ਹੈਗਾ ਉਹ ਜਿਹੜਾ ਇਹ ਕੱਢਿਆ।
ਹਾਂ, ਦੁਬਾਰਾ ਟੈਂਕੀ ਖੋਲ ਕੇ ਆਪਾਂ ਫਿਰ ਕੱਢ ਲੈਂਦੇ ਬਈ।
ਆ ਦੁਬਾਰਾ ਕਰਾ ਲਓ ਚੈੱਕ, ਸਾਹਮਣੇ ਕਰਾ ਲਓ।
ਕਰ ਲੈਂਦੇ।
ਅਸੀਂ ਇਸ ਦੀ ਗਰੰਟੀ ਨਹੀਂ ਕਰਦੇ 50 ਦਾ ਨਿਕਲਿਆ ਜਾਂ 10 ਦਾ ਨਿਕਲਿਆ। ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, 5 ਲੀਟਰ ਪਿਓਰ ਫਾਰ ਸ਼ੋਰ। ਸਾਡੀਆਂ 5 ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ। ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹ ਤਾਂ ਫਿਰ ਇਹ ਹੈ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊਗਾ ਨਾ ਜੀ ਤੇਲ।
ਨਹੀਂ, ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ
ਨਹੀਂ,
ਨਹੀਂ, ਚਲੋ ਸੂਈ ਨੂੰ
ਕੱਢ ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮਤਲਬ ਤੁਹਾਡੇ ਬਾਊ ਨੇ ਉਹਦੇ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਮਿਸਤਰੀ ਉਹ ਨਹੀਂ, ਉਹਦੇ ਵਿੱਚ ਤੇਲ ਸੀ, ਨਿਕਲਿਆ ਨਹੀਂ।
ਉਹ ਕੁਛ ਕਹੀ ਜਾਵੇ, ਪਰ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ ਨਾ ਪਿਆ ਸਾਡੇ ਉੱਥੇ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ ਨਾ ਜੀ।
ਨਹੀਂ, ਸਾਨੂੰ ਕੀ ਪਤਾ ਰਾਜ ਕੀ ਹੋ ਗਿਆ ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਵੇਂ ਵਿਸ਼ਵਾਸ ਕਰਾਂਗੇ ਕਿਸੇ ਦੇ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ? ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ।
ਕਿੰਨੇ ਮਿੰਟ ਚ ਆ ਗਿਆ ਸੀ ਜੀ?
ਪਰ ਇਹ ਨਹੀਂ ਮੈਨੂੰ ਪਤਾ, ਮੈਂ ਹੈ ਨਹੀਂ ਸੀ।
5 ਮਿੰਟ ਚ ਗਏ ਉਹਦੀ ਆ ਗਈ।
ਜੋ ਸਾਡਾ ਮੇਰਾ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ, ਅਸਲੀ ਨਕਲੀ ਦੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਦਾ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ
ਨਹੀਂ, ਜਿਹੜਾ ਉਹ ਤਾਂ ਚਲੋ 200 ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਜਾ ਵੜਿਆ ਸੀਗਾ। ਉਹ ਕਹਿੰਦਾ 150 ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ ਨਾ ਜੀ,
ਦੇਖੋ, ਮਸ਼ੀਨ ਤੁਹਾਡੀ ਆ, ਮੋਟਰ ਹਾਂ।
ਨਹੀਂ, ਪੰਪ ਦਾ ਮੇਰਾ ਹੈਗਾ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਸਾਡੇ ਪੰਪ ਦੇ ਤੇਲ ਘੱਟ ਪਾਇਆ।
ਜ਼ਿੰਮੇਵਾਰੀ।
ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕਿੰਗ ਵੀ ਹੋ ਸਕਦਾ, ਰਾਹ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ 150। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ 150 ਦਾ ਉਹ ਕਹਿੰਦਾ।
ਨਹੀਂ, ਮੈਂ ਸਰ ਜੀ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪਵਾਇਆ। ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅਸੀਂ ਤੇਲ ਸਹੀ ਪਾਇਆ?
ਹਾਂ, ਮੈਂ ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹੀ ਸਕਦਾ ਉਹਦੀ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।